ਸਾਡੇ ਕੋਲ ਇੱਕ ਤੇ ਸਾਡੀ ਆਪਣੀ ਸਬ ਡਿਵੀਜ਼ਨ ਦੀ ਟੀਮ ਹੈ ਡੀਐਸਪੀ ਸਿਟੀ ਦੀ, ਔਰ ਚਾਰ ਪੈਰਾਮਿਲਟਰੀ ਫੋਰਸ ਆਈ ਹੈ। ਇੱਕ ਵੈਸਟ ਬੰਗਾਲ ਤੋਂ ਆਈ ਆ, ਇੱਕ ਮੱਧ ਪ੍ਰਦੇਸ਼ ਤੋਂ ਆਈ ਆ, ਇੱਕ ਸੀਆਰਪੀ ਆ ਔਰ ਇੱਕ ਬੀਐਸਐਫ ਆ। ਚਾਰ ਕੰਪਨੀਆਂ ਨੇ ਇੱਥੇ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਸਰਕਾਰ ਨੇ ਭੇਜੀਆਂ ਨੇ।
ਜੇ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦਾ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਮਾਹੌਲ ਇਹ ਸਿਰਜਣਾ, ਜਦੋਂ ਲੋਕਾਂ ਦੇ ਮਨਾਂ ਦੇ ਵਿੱਚੋਂ ਡਰ ਭੈ ਨਿਕਲ ਜਾਵੇ, ਕੋਈ ਸ਼ਾਮ ਨੂੰ ਜੇ ਕੋਈ ਸ਼ਰਾਬ ਵੰਡਦਾ, ਪੈਸੇ ਵੰਡਦਾ ਵਾ, ਉਹਨਾਂ ਨੂੰ ਇਹ ਕੰਮ ਨਾ ਕਰਨ। ਉਹਨਾਂ ਨੂੰ ਅਪੀਲ ਵੀ ਹੈ ਵੀ ਨਾ ਕਿਸੇ ਨੂੰ ਸ਼ਰਾਬ ਵੰਡੇ, ਨਾ ਕੋਈ ਪੈਸਾ ਵੰਡੇ, ਨਹੀਂ ਤੇ ਉਹਨਾਂ ਦੇ ਪਰਚਾ ਦਿੱਤਾ ਜਾਏਗਾ।
ਧੰਨਵਾਦ।
ਜੀ, ਫਲੈਗ ਮਾਰਚ ਦਾ ਆਪਣਾ ਮੇਨ ਮਕਸਦ ਹੈਗਾ ਕੌਨਫੀਡੈਂਸ ਬਿਲਡਿੰਗ ਮੇਜਰ। ਪ੍ਰਸ਼ਾਸਨ ਦੀ ਤਿਆਰੀ ਬਿਲਕੁਲ ਮੁਕੰਮਲ ਹੈਗੀ ਹੈ। ਅਸੀਂ ਬਿਲਕੁਲ ਰੈਡੀ ਹੈਗੇ ਹਾਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਲਈ। ਹੁਣ ਲਾਸਟ 48 ਆਵਰਸ ਰਹਿ ਗਏ ਹੈ ਸਾਡੀ ਪੋਲਿੰਗ ਲਈ। 6 ਵਜੇ ਸਾਡੇ ਜਿੰਨੇ ਵੀ ਕੈਂਪੇਨ ਸੀਗੇ ਪੋਲੀਟੀਕਲ ਪਾਰਟੀਆਂ ਦੇ, ਬੰਦ ਹੋ ਗਏ ਹੈ। ਸਿਰਫ silent door to door campaign ਜਿਹੜਾ ਹੈਗਾ ਉਹ ਅਲਾਊਡ ਹੈਗਾ, ਅਦਰਵਾਈਜ਼ ਕੋਈ ਕੈਂਪੇਨ ਨਹੀਂ ਹੋਏਗੀ।
ਅੱਜ ਕੌਣ ਕੌਣ ਲੋਕ ਅਧਿਕਾਰੀ ਜਾਂ ਕਿਹੜੇ ਕਿਹੜੇ ਜਿਹੜੇ ਪੁਲਿਸ ਦੇ ਲੋਕ, ਕਿੰਨੀਆਂ ਟੀਮਾਂ ਜਿਹੜੀਆਂ ਫਲੈਗ ਮਾਰਚ ਕਰ ਰਹੀਆਂ?
ਅੱਜ ਸਾਡੇ ਨਾਲ ਆਪਣੇ ਡੀਐਸਪੀ ਸਾਹਿਬ ਨੇ ਜਿਹੜੇ ਫਲੈਗ ਮਾਰਚ ਕਰਨਗੇ, ਐਸਐਚਓ ਸਾਹਿਬ ਨੇ, ਤਹਿਸੀਲਦਾਰ ਸਾਹਿਬ ਨੇ, ਆਪਣੇ ਨਾਇਬ ਤਹਿਸੀਲਦਾਰ ਦੀ ਟੀਮ ਹੈਗੀ ਹੈ। ਇਸ ਤੋਂ ਇਲਾਵਾ ਸਾਡੀ ਪੈਰਾਮਿਲਟਰੀ ਫੋਰਸਿਸ ਹੈਗੀ ਹੈ, ਸੀਏਪੀਐਫ ਸਾਡੇ ਨਾਲ ਹੈਗੀ ਹੈ ਐਂਡ ਪੁਲਿਸ ਫੋਰਸ ਜਿਹੜੀ ਹੈਗੀ ਹੈ ਉਹ ਮਾਰਚ ਕਰੇਗੀ।
ਕਿਹੜੀਆਂ ਚੀਜ਼ਾਂ ਦਾ ਖਿਆਲ ਰੱਖਿਆ ਜਾ ਰਿਹਾ ਫਲੈਗ ਮਾਰਚ ਦੌਰਾਨ?
ਸੀ ਦੇਖੋ, ਅਸੀਂ ਲੋਕਾਂ ਨੂੰ ਇਨਸ਼ੋਰ ਕਰਨਾ ਹੈਗਾ ਹੈ ਕਿ ਕਿਸੇ ਵੀ ਪ੍ਰਭਾਵ ਦੇ ਅੰਦਰ ਆਉਣ ਦੀ ਲੋੜ ਨਹੀਂ ਹੈਗੀ। ਤੁਸੀਂ ਬਿਨਾਂ ਡਰੇ ਆਪਣੀ ਵੋਟ ਪਾ ਸਕਦੇ ਹੋ ਹੈਗੇ ਹੋ। ਕੋਈ ਵੀ ਤੁਹਾਨੂੰ ਮੋਨਿਟਰੀ ਕੰਸੈਸ਼ਨ, ਕਿਸੇ ਤਰੀਕੇ ਦੇ ਗਿਫਟਸ ਡਿਸਟ੍ਰੀਬਿਊਸ਼ਨ, ਇਹਨਾਂ ਚੀਜ਼ਾਂ ਦੇ ਉਹ ਵੀ ਜ਼ਰੂਰਤ ਨਹੀਂ ਹੈਗੀ। ਕੋਈ ਵੀ ਤੁਹਾਡੇ ਕੋਲ ਦਿੱਕਤ ਆਂਦੀ ਹੈ, ਤੁਸੀਂ ਪ੍ਰਸ਼ਾਸਨ ਤੁਹਾਡੇ ਕੋਲ ਹੈ, ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਹੈਗਾ, ਇਮੀਡੀਏਟਲੀ ਕੰਪਲੇਨ ਕਰ ਸਕਦੇ ਹੋ।
ਕਿੱਥੋਂ ਕਿੱਥੋਂ ਪੈਰਾਮਿਲਟਰੀ ਫੋਰਸਿਸ ਆਈਆਂ ਨੇ ਔਰ ਕਿੰਨੀਆਂ ਆਈਆਂ ਨੇ?
ਜੀ, ਪੈਰਾਮਿਲਟਰੀ ਫੋਰਸਿਸ ਦੀ ਐਗਜ਼ੈਕਟ ਜਿਹੜੀ ਤੁਹਾਨੂੰ ਫਿਗਰਸ ਆਪਣੇ ਡੀਐਸਪੀ ਸਾਹਿਬ ਦੇਣਗੇ।